T V A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਮੂਹ ਸਿੱਖ ਧਰਮੀ ਫੌਜੀ ਜੂਨ ਉੱਨੀ ਸੌ ਚੁਰਾਸੀ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਕਿਸਾਨਾਂ ਦੇ ਅੰਦੋਲਨ ਸੰਬੰਧੀ ਮਾਣਯੋਗ ਅਦਾਲਤ ਵੱਲੋਂ ਦਿੱਤੇ ਫੈਸਲੇ ਦੀ ਸ਼ਲਾਘਾ ਕੀਤੀ ਅਤੇ ਲੋਕਤੰਤਰ ਅਤੇ ਆਜ਼ਾਦ ਦੇਸ਼ ਦੀ ਦੁਹਾਈ ਦੇਣ ਵਾਲੇ ਸਿਆਸੀ ਲੋਕਾਂ ਦੀ ਆਲੋਚਨਾ ਕਰਦਿਆਂ ਕਿਹਾ ਕਿ ਕੀ ਕਿਸਾਨਾਂ ਨਾਲ ਕੀਤੇ ਜਾ ਰਹੇ ਦੁਰਵਿਵਹਾਰ ਕਿਹੜੀ ਕਾਨੂੰਨ ਦੀ ਕਿਤਾਬ ਵਿੱਚ ਹੈ ਕਿ ਦੇਸ਼ ਦਾ ਅੰਨਦਾਤਾ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ ਹੈ। ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਕਿਹਾ ਕਿ ਮਾਣਯੋਗ ਅਦਾਲਤ ਤੇ ਭਰੋਸਾ ਪ੍ਰਗਟਾਉਂਦੇ ਕਿਹਾ ਕਿ ਉਹ ਆਪਣੀ ਜਥੇਬੰਦੀ ਨਾਲ ਵਿਚਾਰ ਕਰਕੇ ਜੂਨ ਉੱਨੀ ਸੌ ਚੁਰਾਸੀ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਦਾ ਇਨਸਾਫ ਲੈਣ ਲਈ ਕੇਸ ਦਾਇਰ ਕਰਨਗੇ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਦੀ ਜ਼ੁਬਾਨੀ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਅੱਜ ਬੜੇ ਦੁੱਖ ਦੇ ਨਾਲ ਇਹ ਮਤਲਬ ਕਿ ਵੀ ਪੱਤਰਕਾਰਾਂ ਨਾਲ ਬੁਲਾ ਕੇ ਗੱਲ ਕਰ ਰਿਹਾ ਕਿ ਸਾਡੇ ਦੇਸ਼ ਦੇ ਵਿੱਚ ਇੱਕ ਲੋਕਤੰਤਰ ਦੀ ਬੜੀ ਦੁਹਾਈ ਦਿੰਦੇ ਨੇ ਰਾਜਨੀਤਿਕ, ਔਰ ਉਹ ਤੋਂ ਬਾਅਦ ਆਜ਼ਾਦ ਦੇਸ਼ ਕਹਿੰਦੇ ਨੇ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋਇਆ। ਮੈਂ ਨਾ ਵੀ ਜਿੰਨੇ ਅਸੀਂ ਗੁਲਾਮ ਵਾਂ, ਇੰਨਾ ਕੋਈ ਵੀ ਨਹੀਂ। ਜੋ ਸਾਡੇ ਦੇਸ਼ ਦੇ ਵਿੱਚ ਕਹਿੰਦੇ ਨੇ ਕਿ ਮਤਲਬ ਕਿ ਦੇਸ਼ ਲੋਕਤੰਤਰ, ਮੈਂ ਅੱਜ ਤੋਂ ਮਤਲਬ ਕਿ ਬੇਨਤੀ ਕਰਦਾ ਕਿ ਕਦੀ ਵੀ ਕਿਸੇ ਪਿੰਡ ਦੇ ਵਿੱਚ ਰਾਜਨੀਤਿਕ ਆ ਕੇ ਵੋਟਾਂ ਦੇ ਟਾਈਮ ਲੋਕਤੰਤਰ ਦੀ ਗੱਲ ਕਰਦਾ, ਉਹਨਾਂ ਨੂੰ ਜਵਾਬ ਪੁੱਛੋ ਵੀ ਲੋਕਤੰਤਰ ਜਿਹੜਾ ਇਸ ਤਰ੍ਹਾਂ ਦਾ ਹੁੰਦਾ ਜੋ ਇੱਥੇ ਸ਼ੰਭੂ ਬਾਰਡਰ ਦੇ ਉੱਤੇ ਹੋ ਰਿਹਾ। ਔਰ ਦੂਸਰੀ ਮੈਂ ਬੇਨਤੀ ਕਰਦਾ, ਮੈਂ ਧੰਨਵਾਦ ਕਰਦਾ ਵਾਂ ਅਦਾਲਤ ਦਾ, ਮਾਨਯੋਗ ਅਦਾਲਤ ਦਾ, ਜਿਨ੍ਹਾਂ ਨੇ ਇੱਕ ਕਿਸਾਨਾਂ ਦੇ ਹੱਥ ਹੱਕ ਦੇ ਵਿੱਚ ਨਾਅਰਾ ਮਾਰਿਆ। ਔਰ ਇੱਥੇ ਮੈਂ ਇਹ ਵੀ ਅਪੀਲ ਕਰਦਾ ਕਿ ਜਿਵੇਂ ਇੱਕ ਟਰਾਲੀਆਂ ਦਾ ਆਬਜੈਕਸ਼ਨ ਕੀਤਾ, ਮੈਂ ਹੱਥ ਜੋੜ ਕੇ ਮਾਨਯੋਗ ਅਦਾਲਤ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਟਰਾਲੀਆਂ ਦੀ ਕਿਸਾਨਾਂ ਦੀ ਮਜਬੂਰੀ ਆ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਆਪਣਾ ਵਿੱਚ ਰਾਸ਼ਨ ਰੱਖਿਆ। ਮੌਸਮ ਕਈ ਪ੍ਰਕਾਰ ਦੇ ਹੁੰਦੇ ਨੇ, ਬਾਰਿਸ਼ ਵੀ ਪੈਂਦੀ ਇਸ ਕਈ ਕੁਛ ਹੁੰਦੇ ਆ। ਉਸ ਤੋਂ ਬਾਅਦ ਕਿਸਾਨ ਰਾਤ ਨੂੰ ਆਪਣੀ ਰਾਤ ਕੱਢਦੇ ਨੇ, ਦਿਨੇ ਆਪਣੀ ਰੈਸਟ ਕਰਦੇ ਨੇ ਔਰ ਕਿਸੇ ਵੇਲੇ ਟਾਈਮ ਗਰਮੀ ਦੇ ਵਿੱਚ ਜਾਂ ਸਰਦੀ ਦੇ ਵਿੱਚ ਉਹ ਟਰਾਲੀਆਂ ਦਾ ਜਿਹੜਾ ਆਸਰਾ ਲੈਂਦੇ ਨੇ। ਇੱਥੇ ਜੇਕਰ ਆਪਾਂ ਇੱਥੇ ਲਈਏ, ਜਿਵੇਂ ਹੁਣ ਅਦਾਲਤ ਨੇ ਬਹੁਤ ਜ਼ਿਆਦਾ ਵਧੀਆ ਫੈਸਲਾ ਲਿਆ ਕਿਸਾਨਾਂ ਦੇ ਹੱਕ ਦੇ ਵਿੱਚ, ਔਰ ਮੈਂ ਤੁਹਾਨੂੰ ਆਪਣੇ ਦਰਦ ਦੀ ਗੱਲ ਕਰਦਾ ਕਿ ਜੂਨ ਉੱਨੀ ਸੌ ਚੁਰਾਸੀ ਦੇ ਬਾਰੇ ਮੈਨੂੰ ਬਹੁਤ ਜ਼ਿਆਦਾ ਬੰਦਿਆਂ ਨੇ ਕਿਹਾ ਵਾ ਕਿ ਤੁਸੀਂ ਧਰਮੀ ਫੌਜੀ ਜਿਹੜੇ ਵੇ ਅਦਾਲਤ ਦੇ ਵਿੱਚ ਕੇਸ ਪਾਓ। ਔਰ ਜੋ ਨਵੰਬਰ ਚੁਰਾਸੀ ਦਾ ਜੋ ਮਤਲਬ ਕਿ ਰਿਜ਼ਲਟ ਉਨਤਾਲੀ ਸਾਲ ਲਮਕਿਆ, ਉਹਦੇ ਵੱਲ ਵੇਖ ਕੇ ਮੈਂ ਉਹਨਾਂ ਨੂੰ ਕਹਿੰਦਾ ਹਾਂ ਕਿ ਨਵੰਬਰ ਚੁਰਾਸੀ ਵਾਲਿਆਂ ਨੂੰ ਕਿਹੜੋ ਕੋਈ ਇਨਸਾਫ ਮਿਲ ਗਿਆ ਤੇ ਅਸੀਂ ਮਿਲ ਕੇ ਕੀ ਕਰਨਾ। ਲੇਕਿਨ ਹੁਣ ਮੇਰੇ ਵਿੱਚ ਉਤਸ਼ਾਹ ਆ, ਮੈਂ ਜਲਦੀ ਹੀ ਆਪਣੀ ਜਥੇਬੰਦੀ ਦੀ ਮੀਟਿੰਗ ਕਰਕੇ ਤੇ ਅਸੀਂ ਜਿਹੜਾ ਵਾ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਵਾ ਇਹ ਜਿਹੜਾ ਵਾ ਕੇਸ ਹੈ, ਅਸੀਂ ਅਦਾਲਤ ਦੇ ਵਿੱਚ ਲਾਵਾਂਗੇ। ਔਰ ਇੱਥੇ ਬੜੀ ਹੈਰਾਨੀ ਦੀ ਗੱਲ ਵਾ ਕਿ ਇੱਕ ਕਿਸਾਨ ਜਿਹੜੇ ਨੇ ਆਪਣੇ ਬੜੇ ਵਧੀਆ ਤਰੀਕੇ ਦੇ ਨਾਲ ਆਪਣੀ ਗੱਲ ਰੱਖਣੀ ਚਾਹੁੰਦੇ ਨੇ ਔਰ ਫਿਰ ਉੱਥੇ ਉਲਝਾਇਆ ਜਾਂਦਾ ਮੀਟਿੰਗਾਂ ਦੇ ਵਿੱਚ। ਇਹ ਬਾਰ-ਬਾਰ ਜਿਹੜਾ ਵਾ ਕਿਸਾਨਾਂ ਨੂੰ ਪਰੇਸ਼ਾਨ ਕਰਨਾ, ਮੈਂ ਇੱਥੇ ਅਪੀਲ ਕਰਦਾ ਵਾਂ ਸਿੱਖ ਸੰਗਤ ਨੂੰ ਕਿ ਜਦੋਂ ਹੁਣ ਵੋਟਾਂ ਨੇੜੇ ਆਈਆਂ ਨੇ, ਹਰ ਬੰਦਾ ਜਿਹੜਾ ਵਾ ਇਹਨਾਂ ਨੂੰ ਪ੍ਰਸ਼ਨ ਕਰੋ ਕਿ ਇਹ ਜਿਹੜਾ ਵਾ ਜੋ ਕਿਸਾਨਾਂ ਦੇ ਮੁੱਦੇ ਨੇ, ਇਹਨਾਂ ਦੇ ਬਾਰੇ ਤੁਹਾਡਾ ਕੀ ਵਿਚਾਰ ਆ ਔਰ ਕੀ ਤੁਸੀਂ ਫੈਸਲਾ ਕੀਤਾ ਔਰ ਕੀ ਤੁਸੀਂ ਕਿਸਾਨਾਂ ਦੀ ਹਾਲਤ ਕੀਤੀ। ਔਰ ਫਿਰ ਇੱਥੇ ਰਾਜਨੀਤਿਕ ਪਾਰਟੀਆਂ ਦੇ ਉੱਤੇ ਵੀ ਮੈਂ ਬੇਨਤੀ ਕਰਦਾ ਕਿ ਜਿਵੇਂ ਜੂਨ ਉੱਨੀ ਸੌ ਚੁਰਾਸੀ ਦਾ ਫੌਜੀ ਹਮਲਾ ਜਿਹੜਾ ਸਾਰੀਆਂ ਸਰਕਾਰਾਂ ਨੇ ਰਲ ਕੇ ਕੀਤਾ ਸੀ ਤੇ ਉਨਤਾਲੀ ਸਾਲ ਦੇ ਵਿੱਚ ਕੋਈ ਇਹਨਾਂ ਨੇ ਕੋਈ ਡਿਸੀਜਨ ਨਹੀਂ ਦਿੱਤਾ ਕੋਈ ਵੀ, ਕਈ ਵਾਰੀ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ। ਔਰ ਇਹੀ ਹਾਲਾਤ ਜਿਹੜੀ ਆ ਕਿਸਾਨਾਂ ਦੇ ਬਿੱਲਾਂ ਦੀ ਆ, ਕਿਸਾਨ ਦੇ ਬਿੱਲ ਜਿਹੜੀਆਂ ਮੌਜੂਦਾ ਉਦੋਂ ਸਰਕਾਰਾਂ ਤਿੰਨੇ ਹੀ ਉਹਨਾਂ ਨੇ ਦਿੱਤਾ ਕਰਕੇ ਰਲ ਕੇ ਕੀਤਾ। ਔਰ ਹੁਣ ਇਸ ਵੇਲੇ ਰਾਜਨੀਤਿਕ ਕਿੱਥੇ ਨੇ ਕਿ ਜਿਹੜੇ ਕਹਿੰਦੇ ਨੇ ਕਿ ਅਸੀਂ ਮਤਲਬ ਕਿ ਵੀ ਲੋਕਾਂ ਦੇ ਰਾਖੇ ਆ? ਨਾ ਕਿਸੇ ਦਾ ਬਿਆਨ ਕਿਸਾਨਾਂ ਦੇ ਹਿੱਤ ਚ ਆਉਂਦਾ ਤੇ ਨਾ ਕੋਈ ਕਿਸਾਨ ਕੋਈ ਪਬਲਿਕ ਦੇ ਹਿੱਤ ਦੇ ਵਿੱਚ ਆਉਂਦਾ। ਔਰ ਇਹ ਸਿਰਫ ਸ਼ਹਿ ਲਾ ਕੇ ਬੈਠੇ ਨੇ ਵੀ ਕੋਈ ਉੱਥੇ ਮਰਦਾ ਤੇ ਉਹਦੇ ਘਰ ਜਾ ਕੇ ਹਿਰਖ ਨੂੰ ਜਾ ਕੇ ਤੇ ਬਹਿ ਕੇ ਚੌਂਕੜੀਆਂ ਮਾਰ ਕੇ ਤੇ ਉਹਨਾਂ ਨਾਲ ਹਿਰਖ ਕਰੀਏ। ਔਰ ਉਸ ਤੋਂ ਬਾਅਦ ਇਹ ਚਾਹੁੰਦੇ ਨੇ ਕਿ ਉੱਥੇ ਜਾ ਕੇ ਪੈਸੇ ਦਈਏ ਤੇ ਕੋਈ ਆਪਣਾ ਰਾਸ਼ਨ ਪੱਤਾ ਉਹਨਾਂ ਨੂੰ ਦੇ ਕੇ ਤੇ ਉਹਨਾਂ ਨੂੰ ਖਰੀਦ ਲਈਏ। ਮੈਂ ਪਬਲਿਕ ਨੂੰ ਅਪੀਲ ਕਰਦਾ ਕਿ ਜਿਹੜਾ ਤੁਹਾਡੇ ਘਰ ਦੇ ਵਿੱਚ ਆ ਕੇ ਤੇ ਤੁਹਾਡੇ ਨਾਲ ਅਫਸੋਸ ਕਰਦਾ ਵਾ, ਉਹਨੂੰ ਸਭ ਤੋਂ ਪਹਿਲਾਂ ਪੁੱਛੋ ਕਿ ਤੁਸੀਂ ਜੇ ਕਿਸੇ ਨੂੰ ਭੁਲੇਖਾ ਤੇ ਮੈਨੂੰ ਦੱਸ ਦੇ, ਜਿਹੜੇ ਤਿੰਨ ਕਾਲੇ ਕਾਨੂੰਨ ਖੇਤੀ ਦੇ ਬਣੇ ਨੇ ਉਹਦੇ ਵਿੱਚ ਜਿਹੜਾ ਵਾ ਇਹ ਤਿੰਨਾਂ ਰਾਜਨੀਤਿਕ ਪਾਰਟੀਆਂ ਨੇ ਕੀਤਾ। ਜੇਕਰ ਇਹਦੇ ਸਬੂਤ ਲੈਣਾ ਹੋਏ, ਜਦੋਂ ਇਹ ਪਿੱਛੇ ਆਪਣੇ ਚੱਲਿਆ ਵਾ ਪਹਿਲਾ ਧਰਨਾ, ਉਸ ਤੋਂ ਲਗਭਗ ਪੰਦਰਾਂ ਕੁ ਦਿਨ ਪਹਿਲਾਂ ਬਿਆਨ ਆਇਆ ਸੀ ਅਜੀਤ ਅਖਬਾਰ ਦੇ ਪਹਿਲੇ ਪੇਜ ਦੇ ਉੱਤੇ ਹੀ, ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕਹਿ ਰਹੇ ਨੇ ਕਿ ਇਹ ਕਿਸਾਨਾਂ ਦੇ ਵਾਸਤੇ ਬਹੁਤ ਲਾਹੇਵੰਦ ਬਿੱਲ ਨੇ। ਔਰ ਇਸੇ ਤਰ੍ਹਾਂ ਹੀ ਇਹਨਾਂ ਤਿੰਨਾਂ ਸਰਕਾਰਾਂ ਨੇ ਰਲ ਕੇ ਦਿੱਤੇ। ਦੂਸਰੀ ਗੱਲ ਇਹ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਸਰਕਾਰਾਂ ਜਿਹੜੀਆਂ ਨੇ ਗੱਲਾਂ ਕਰਦੀਆਂ ਨੇ ਵੀ ਲੋਕਤੰਤਰ ਵਾ, ਕੀ ਲੋਕਤੰਤਰ ਜਿਹੜਾ ਸਾਰਾ ਦੇਸ਼ ਇਹੀ ਕਹਿੰਦਾ ਕਿ ਕਿਸਾਨਾਂ ਦੀ ਜ਼ਮੀਨ ਖੋਹ ਕੇ ਤੇ ਧਨਾਢਾਂ ਨੂੰ ਦੇ ਦਿਓ? ਕੀ ਇਹਨਾਂ ਦਾ ਲੋਕਤੰਤਰ ਇਹੀ ਆ? ਕੀ ਇਹਨਾਂ ਦਾ ਲੋਕਤੰਤਰ ਇਹੀ ਕਹਿੰਦਾ ਵਾ ਕਿ ਟੈਂਕ ਤੇ ਤੋਪਾਂ ਜਿਹੜੀਆਂ ਨੇ ਦਰਬਾਰ ਸਾਹਿਬ ਦੇ ਉੱਤੇ ਚਾੜ੍ਹ ਦਿਓ? ਇਹੀ ਇਹਨਾਂ ਦਾ ਕਹਿੰਦਾ ਕਿ ਜਿਹਨੂੰ ਮਰਜ਼ੀ ਮੁਕਾਬਲਾ ਬਣਾ ਕੇ ਮਾਰ ਦਿਓ? ਇਹੀ ਇਹਨਾਂ ਦਾ ਲੋਕਤੰਤਰ ਕਹਿੰਦਾ ਕਿ ਪੂਰੇ ਪ੍ਰਬੰਧ ਕਰਕੇ ਤੇ ਬੈਰੀਅਰ ਗੇਟ ਦਾ ਜਿਹੜਾ ਵਾ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਰੋਕ ਲਓ? ਕੀ ਇੱਕ ਕਿਸਾਨਾਂ ਦਾ ਕਸੂਰ ਦੱਸਣ ਕਿ ਜੇਕਰ ਇਹਨਾਂ ਦੀ ਜ਼ਮੀਨਾਂ ਖੋਹੰਦੇ ਤੇ ਇਹ ਆਪਣੀ ਆਵਾਜ਼ ਬੁਲੰਦ ਕਰਨ ਵਾਸਤੇ ਦਿੱਲੀ ਨੂੰ ਜਾ ਰਹੇ ਸੀ, ਔਰ ਜੋ ਹਾਲਾਤ ਇਹ ਕਰ ਰਹੇ ਨੇ, ਮੈਂ ਇੱਥੇ ਥੋੜ੍ਹੀ ਜਿਹੀ ਅਪੀਲ ਕਰਨੀ ਚਾਹੁੰਦਾ ਮੈਂ ਪਬਲਿਕ ਨੂੰ, ਸਾਡੇ ਲੋਕਾਂ ਨੂੰ ਇਹ ਥੋੜ੍ਹੀ ਭੁੱਲਣ ਦੀ ਬਿਮਾਰੀ ਆ। ਅੱਜ ਖਬਰਾਂ ਸੁਣੋ ਔਰ ਜਦੋਂ ਇਹ ਆਉਂਦੀਆਂ ਨੇ ਇਲੈਕਸ਼ਨਾਂ ਆਉਣ ਵਾਲੀਆਂ ਅਗਲੇ ਮਹੀਨੇ, ਔਰ ਇਹਦੇ ਵਿੱਚ ਜਿਹੜਾ ਇਹਨਾਂ ਕੋਲ ਜਵਾਬ ਮੰਗੋ। ਬਾਕੀ ਜਿਹੜੀ ਸਰਕਾਰ ਲਟਕਾ ਕੇ ਬੈਠੀ ਆ ਕਿ ਕਿਸੇ ਤਰ੍ਹਾਂ ਜਿਹੜਾ ਵਾ ਚੋਣ ਜਾਬਤਾ ਲੱਗ ਜੇ, ਔਰ ਅਸੀਂ ਵਾਅਦੇ ਨਾਲ ਗੱਲ ਕਰਨੇ ਆ ਕਿ ਅਸੀਂ ਪਬਲਿਕ ਵੀ ਅੱਗੇ ਅੱਗੇ ਛੱਡ ਦੋ ਕਿ ਚੁਰਾਸੀ ਦੇ ਵਿੱਚ ਹਮਲਾ ਕੀਤਾ ਤੇ ਉਹਨੂੰ ਮਿੱਟੀ 'ਚ ਮਿਲਾਤਾ। ਇਸ ਵੇਲੇ ਅਸੀਂ ਪਬਲਿਕ ਨੂੰ ਪੂਰੀ ਜਾਗਰਤੀ ਕਰਕੇ ਅਸੀਂ ਤੁਹਾਡੇ ਕੋਲ ਜਿੱਥੇ ਆ ਹੋਣ ਵਾਲਾ ਤੁਹਾਡੇ ਕੋਲ ਜਵਾਬ ਮੰਗਣਾ, ਉੱਥੇ ਜੂਨ ਚੁਰਾਸੀ ਦਾ ਵੀ ਜਵਾਬ ਮੰਗਾਂਗੇ।